ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਪਿੰਡ ਜੀਦਾ, ਤਹਿਸੀਲ ਗੋਨਿਆਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੋਰੇ ਦੇ ਘਰੋਂ ਆਪਾਂ ਇੱਕ ਦੂਜੇ ਸੂਏ ਸੂਣ ਵਾਲੀ ਇੱਕ ਵਹਿੜ ਦਿਖਾ ਰਹੇ ਆ। ਬਾਈ ਦਾ ਜਿਹੜਾ ਘਰ ਹੈ ਚੰਦ ਭਾਣ ਵਾਲੇ ਕੱਚੇ ਰਾਹ ਤੇ ਬਾਈ ਦਾ ਘਰ ਹੈ। ਸੋ ਪੂਰੀ ਤਾਂ ਜਿਹੜੀ ਜਾਣਕਾਰੀ ਆ ਬਾਈ ਤੋਂ ਲਵਾਂਗੇ। ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ, ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਆ, ਠੰਡੀ ਸੀਲ ਫੁੱਲ ਹੈ। ਹਵਾਨਾ ਬਣਾਉਣਾ ਹਜੇ ਇਹਨੇ ਸਟਾਰਟ ਹੀ ਕੀਤਾ। ਕੱਦ ਕਾਠ ਵੀ ਮਿੱਤਰੋ ਸੋਹਣਾ ਹੈ। HF ਤੇ ਜਰਸੀ ਦਾ ਕ੍ਰਾਸ ਹੈ, ਕਿਉਂਕਿ ਜਿਹੜੀ ਸਰੀਰ ਦੀ ਬਣਤਰ ਹੈ ਉਹ ਮਿੱਤਰੋ ਜਰਸੀ ਵਾਲੀ ਹੈ ਤੇ ਰੰਗ ਕ੍ਰਾਸ ਦੇ ਵਿੱਚ ਕਹਿ ਸਕਦੇ ਆ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਇਹਦੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਸੋ ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 9872482124। ਸੋ ਠੰਡੀ ਸੀਲ ਫੁੱਲ, ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ। ਦੁੱਧ ਮੇਰਾ ਅੰਦਾਜ਼ਾ ਵੀ 17-18 ਲੀਟਰ ਕੱਢਣ ਵਾਲੀ ਹੈ। ਅੱਗੇ ਤੁਹਾਡੀ ਸਾਂਭ ਸੰਭਾਲ ਹੈ ਤੇ ਉਸ ਸਾਂਭ ਸੰਭਾਲ ਤੇ ਡਿਪੈਂਡ ਕਰਦੀ ਹੈ। ਮੋੜ ਲਿਓ ਜੀ। ਰੰਗ ਵੀ ਮਿੱਤਰੋ ਬਹੁਤ ਸੋਹਣਾ, ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਵੀ ਮਿੱਤਰੋ ਸਮੱਸਿਆ ਨਹੀਂ ਆਉਣੀ। ਤੇ ਫੈਂਟ ਵੀ ਚੰਗੀ ਹੋਊਗੀ ਤੇ ਛੇਤੀ ਛੇਤੀ ਪਸ਼ੂ ਮਿੱਤਰੋ ਜਿਹੜੇ ਕ੍ਰੋਸ ਪਾਣਾ ਰਿਪੀਟਰ ਵੀ ਨਹੀਂ ਹੁੰਦੇ। ਸੋ ਘਰੇਲੂ ਪਸ਼ੂ ਪਾਲਕ ਦੀ ਖਾਤਰ ਬਹੁਤ ਚੰਗੀ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ, ਹੋ ਠੀਕ ਹੈ ਸਿੱਧਾ ਜੀ?
ਹਾਂਜੀ ਹਾਂਜੀ, ਵਧੀਆ।
ਇਹ ਜਿਹੜੀ ਹੁਣ ਵਹਿੜ ਆ, ਇਹ ਸੂਆ ਦੂਜਾ ਸੂੰਦੀ ਆ?
ਹਾਂਜੀ, ਇਹ ਦੂਜਾ ਸੂਆ ਸੂਣਾ ਇਹਨੇ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂਗੀ ਜੀ, 10 ਦਿਨ ਰਹਿੰਦੇ ਹਲੇ ਇਹਦੇ ਪੂਰੇ ਸੂਣ ਚ।
10 ਕੁ ਦਿਨ।
ਹਾਂਜੀ।
ਠੀਕ ਹੈ, ਤੇ ਦੁੱਧ ਕੱਢ ਦੂ 17-18?
ਹਾਂਜੀ, ਦੁੱਧ ਕੱਢ ਦੂਗੀ। ਪਿਛਲੇ ਸੂਏ, ਪਹਿਲੇ ਸੂਏ ਨੇ ਦਿੱਤਾ ਸੀਗਾ 15 ਕਿਲੋ ਦੁੱਧ।
15 ਕਿਲੋ, ਠੀਕ ਹੈ।
ਹਾਂਜੀ।
ਰੇਟ ਕੀ ਕਰਤਾ ਜਿਹਦਾ ਫਿਰ ਆਪਾਂ?
ਰੇਟ ਇਹਦਾ ਆਪਾਂ ਕਰਤਾ ਜੀ 70,000 ਰੁਪਏ।
ਮਾਣ ਤਾਣ?
ਮਾਣ ਤਾਣ ਮੌਕੇ ਤੇ ਪੂਰਾ ਕਰ ਦਿਆਂਗੇ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਜੀ 88475
88475
01278।
01278, 88475 01278 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਠੰਡੀ ਸੀਲ ਫੁੱਲ ਹੈ, ਸੁੱਕਾ ਤਕਾਟ ਵੀ ਮਿੱਤਰੋ ਸੋਹਣਾ, ਦੂਜੇ ਸੂਏ ਨੇ ਸੂਣਾ ਤੇ ਹਜੇ ਘੱਟੋ ਘੱਟ 10 ਦਿਨਾਂ ਦੀ ਕੱਚੀ ਹੈ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ।